ਸਵੇਰ ਦੇ 5 ਵੱਜ ਚੁੱਕੇ ਨੇ, ਲੇਕਿਨ ਹਾਲੇ ਵੀ ਵਿਦੇਸ਼ ਤੋਂ ਆਏ ਨੌਜਵਾਨ ਇਸ ਵੇਲੇ ਏਅਰਪੋਰਟ ਤੇ ਨੇ ਅਤੇ ਉਹਨਾਂ ਨਾਲ ਪੁੱਛਤਾਛ ਚੱਲ ਰਹੀ ਹੈ ਔਰ ਇੱਕ ਇੱਕ ਕਰਕੇ ਲੋਕਾਂ ਨੂੰ ਭੇਜਣ ਦਾ ਕੰਮ ਜਿਹੜਾ ਹੈ ਕੀਤਾ ਜਾ ਰਿਹਾ ਹੈ। ਇੱਕ ਪਾਸੇ ਜਿੱਥੇ ਪਰਿਵਾਰਕ ਮੈਂਬਰ ਬਾਹਰ ਖੜੇ ਇੰਤਜ਼ਾਰ ਕਰ ਰਹੇ ਨੇ, ਦੂਸਰੇ ਪਾਸੇ ਤੁਸੀਂ ਵੇਖੋ ਕਿ ਗੱਡੀਆਂ ਨਿਕਲ ਕੇ ਆ ਰਹੀਆਂ ਨੇ ਔਰ ਇਹਦੇ ਵਿੱਚ ਜੋ ਵੀ ਉਹਨਾਂ ਦਾ ਕੋਈ ਸਮਾਨ ਹੈ ਜਾਂ ਲੋਕ ਹੈ, ਉਹਨਾਂ ਨੂੰ ਭੇਜਣ ਦਾ ਕੰਮ ਜਿਹੜਾ ਹੈ ਇੱਥੇ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਵੇਖੋ ਕਿ ਜੋ ਵੀ ਉਹਨਾਂ ਦਾ ਜ਼ਰੂਰੀ ਸਮਾਨ ਸੀ, ਇੱਥੋਂ ਦੀ ਭੇਜਿਆ ਗਿਆ ਹੈ। ਔਰ ਇਸ ਤੋਂ ਇਲਾਵਾ ਤੁਸੀਂ ਇਸ ਵੇਲੇ ਵੇਖ ਸਕਦੇ ਹੋ ਕਿ ਇੱਥੇ ਮੀਡੀਆ ਦਾ ਵੀ ਜਮਾਵੜਾ ਹੈ ਤੇ ਦੂਸਰੇ ਪਾਸੇ ਪਰਿਵਾਰਕ ਮੈਂਬਰ ਵੀ ਜਿਹੜੇ ਨੇ ਇਸ ਵੇਲੇ ਇੰਤਜ਼ਾਰ ਕਰ ਰਹੇ ਨੇ। ਤਾਂ ਗੱਲਬਾਤ ਕਰਾਂਗੇ। ਸਰ, ਕਿੱਥੇ ਗਿਆ ਸੀ ਬੇਟਾ ਤੇ ਕੀ ਕਹਿਣਾ ਚਾਹੋਗੇ?
ਨਹੀਂ ਭਾਈ, ਮੈਂ ਟੈਕਸੀ ਡਰਾਈਵਰ ਹਾਂ, ਮੈਂ ਗੱਡੀ ਲੈ ਕੇ।
ਸਰ, ਕੀ ਹੋਇਆ ਕੀ ਜੀ? ਤਾਂ ਤੁਸੀਂ ਵੇਖੋ ਕਿ ਪਰਿਵਾਰ ਵਾਲੇ ਵੀ ਬਾਹਰ ਖੜੇ ਨੇ, ਜਿਹੜੇ ਕਿ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹਨਾਂ ਦਾ ਬੱਚਾ ਬਾਹਰ ਆਏਗਾ। ਔਰ ਤਕਰੀਬਨ 11 ਵਜੇ ਦੀ ਰਾਤ ਦੀ ਪ੍ਰਕਿਰਿਆ ਚੱਲ ਰਹੀ ਹੈ, ਕਿਉਂਕਿ ਦੱਸਿਆ ਜਾ ਰਿਹਾ ਕਿ 11:30 ਵਜੇ ਦੇ ਕਰੀਬ ਜਿਹੜੀ ਹੈ ਫਲਾਈਟ ਜਦੋਂ ਇੱਥੇ ਪਹੁੰਚੀ ਸੀ, ਤਾਂ ਉਸ ਤੋਂ ਬਾਅਦ ਜਿਹੜਾ ਹੈ ਇਹ ਪ੍ਰਕਿਰਿਆ ਸ਼ੁਰੂ ਹੋਈ। ਔਰ ਤੁਸੀਂ ਦੇਖੋ ਕਿ ਜਿੰਨੇ ਵੀ ਪੇਰੈਂਟਸ ਨੇ ਇੱਥੇ ਪਹੁੰਚੇ ਨੇ ਔਰ ਇੰਤਜ਼ਾਰ ਕਰ ਰਹੇ ਨੇ। ਤਾਂ ਭਾਜੀ, ਫਿਰ ਕੋਈ ਸੁਨੇਹਾ ਆਇਆ ਅੰਦਰੋਂ ਕਿ ਕਿਸ ਲਈ ਆਣਾ ਬੇਟੇ ਨੇ, ਕੋਈ ਗੱਲਬਾਤ ਕੀ ਕਹਿੰਦੇ ਕੀ ਹੈ? ਤੁਸੀਂ ਵੇਖੋ ਕਿ ਉਹਨਾਂ ਨੂੰ ਸਿਰਫ ਇੰਤਜ਼ਾਰ ਹੈ ਇਸ ਵੇਲੇ ਕਿ ਕਦੋਂ ਉਹਨਾਂ ਦਾ ਬੱਚਾ ਆਊਗਾ। ਔਰ ਤੁਸੀਂ ਵੇਖੋ ਕਿ ਚਾਰੇ ਪਾਸੇ ਜਿਹੜਾ ਹੈ, ਇੱਕ ਪਾਸੇ ਇੱਥੇ ਬੈਰੀਕੇਡਿੰਗ ਕੀਤੀ ਗਈ ਹੈ, ਇਹਦੇ ਅੰਦਰ ਜਿਹੜੀ ਹੈ ਚੈਕਿੰਗ ਚੱਲ ਰਹੀ ਹੈ ਔਰ ਜਿਹੜੀ ਕਿ ਪੁੱਛਤਾਛ ਜਿਹੜੀ ਕੀਤੀ ਜਾਣੀ ਹੈ ਕਿ ਕਿਹਨਾਂ ਹਾਲਾਤਾਂ 'ਚ ਗਏ ਤੇ ਕੌਣ ਉਹਨਾਂ ਨੂੰ ਲੈ ਕੇ ਗਿਆ, ਉਹ ਸਾਰੀ ਚੀਜ਼ ਅੰਦਰ ਹੋ ਰਹੀ ਹੈ ਤੇ ਬਾਹਰ ਮਾਪੇ ਜਿਹੜੇ ਨੇ ਇੰਤਜ਼ਾਰ ਕਰ ਰਹੇ। ਤੁਸੀਂ ਵੇਖੋ ਕਿ ਇਕੱਲੇ ਅੰਮ੍ਰਿਤਸਰ ਤੋਂ ਨਹੀਂ ਬਲਕਿ ਹੋਰ ਵੀ ਵੱਖ-ਵੱਖ ਸੂਬਿਆਂ ਤੋਂ ਜਿਹੜੇ ਲੋਕ ਨੇ ਉਹ ਵੀ ਇੱਥੇ ਆਏ ਨੇ ਔਰ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਉਹਨਾਂ ਦਾ ਆਪਣਾ ਬੱਚਾ ਆਊਗਾ ਤੇ ਉਹ ਉਸ ਨੂੰ ਲੈ ਕੇ ਜਾਣਗੇ। ਲੇਕਿਨ ਜਿਹੜੀ ਮੁਸ਼ਕਲਾਂ ਨੇ ਹਾਲੇ ਵੀ ਖਤਮ ਨਹੀਂ ਹੋਈਆਂ। ਤੁਸੀਂ ਦੇਖੋ ਕਿ ਮੁਸ਼ਕਲਾਂ ਲਗਾਤਾਰ ਚੱਲ ਰਹੀਆਂ ਨੇ। ਦੂਸਰੇ ਪਾਸੇ ਗੱਡੀਆਂ ਵੀ ਤੁਸੀਂ ਦੇਖੋ ਲਗਾਤਾਰ ਆ ਰਹੀਆਂ ਨੇ ਔਰ ਇਸ ਵੇਲੇ ਦੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਤੁਸੀਂ ਦੇਖੋ ਕਿ ਇਹਨਾਂ ਗੱਡੀਆਂ ਦੇ ਵਿੱਚ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਬਿਠਾ ਕੇ ਲੈ ਕੇ ਜਾਇਆ ਜਾ ਰਿਹਾ ਹੈ। ਤਾਂ ਇਹ ਇਹਨਾਂ ਗੱਡੀਆਂ ਦੇ ਵਿੱਚ ਉਹ ਜਿਹੜੇ ਨੌਜਵਾਨ ਨੇ ਜਿਹੜੇ ਕਿ ਵਾਪਸ ਜਾ ਰਹੇ ਨੇ। ਔਰ ਤੁਸੀਂ ਵੇਖੋ ਕਿ ਜੋ ਇਹ ਡੰਕੀ ਲਗਾ ਕੇ ਗਏ ਸੀ ਔਰ ਉਸ ਦੇ ਨਤੀਜੇ ਕੀ ਨਿਕਲ ਰਹੇ ਨੇ, ਜਿੱਥੇ ਕਿ ਲੱਖਾਂ ਰੁਪਈਏ ਉਹਨਾਂ ਦੇ ਬਰਬਾਦ ਹੋਏ ਨੇ। ਤਾਂ ਦੂਸਰੇ ਪਾਸੇ ਜਿਹੜਾ ਹੈ ਹੁਣ ਮੁਸ਼ਕਲਾਤ ਲਗਾਤਾਰ, ਤੁਸੀਂ ਦੇਖੋ ਕਿ ਇੱਥੋਂ ਗੱਡੀਆਂ ਨਿਕਲਦੀਆਂ ਜਾ ਰਹੀਆਂ ਨੇ ਔਰ ਇਹ ਹੋਰ ਗੱਡੀਆਂ ਦਾ ਕਾਫਲਾ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋਵੋਗੇ। ਇਸ ਵੇਲੇ ਤੁਸੀਂ ਦੇਖੋ ਕਿ ਬਹੁਤ ਸਾਰੀਆਂ ਗੱਡੀਆਂ ਨੇ ਹਾਲੇ ਵੀ ਜਿਹੜੀਆਂ ਵਾਪਸ ਆ ਰਹੀਆਂ ਨੇ, ਮੁੜ ਰਹੀਆਂ ਨੇ ਔਰ ਆਪਣੇ ਆਪਣੇ ਇਲਾਕੇ ਦੇ ਲੋਕਾਂ ਨੂੰ ਲੈ ਕੇ ਜਾ ਰਹੀਆਂ ਨੇ। ਜਿਸ ਤਰ੍ਹਾਂ ਅਸੀਂ ਪਹਿਲੇ ਵੀ ਦੱਸਿਆ ਸੀ ਕਿ ਇੱਥੇ ਲੋਕ ਜਿਹੜੇ ਆਏ ਨੇ ਉਹ ਕਿਤੇ ਨਾ ਕਿਤੇ ਮਾਯੂਸ ਨੇ, ਪਰ ਸਵਾਲ ਹੈ ਕਿ ਆਖਿਰਕਾਰ ਇਹ ਡੰਕੀ ਦਾ ਰਸਤਾ ਖਤਮ ਕਿਵੇਂ ਹੋਏਗਾ? ਤਾਂ ਕੁਝ ਹੋਰ ਵੀ ਜਿਹੜੇ ਲੋਕ ਨੇ, ਪਰਿਵਾਰਕ ਮੈਂਬਰ। ਸਰ, ਕੁਝ ਦੱਸੋਗੇ ਕਿ ਕੋਈ ਤੁਹਾਨੂੰ ਕੋਈ ਦੱਸਿਆ ਕਿ ਕਿਸ ਵੇਲੇ ਬੱਚੇ ਨੇ ਆਣਾ ਬਾਹਰ ਕੁਝ?
ਮੁੰਡੇ ਦੀ ਇਮੀਗ੍ਰੇਸ਼ਨ ਹੋ ਰਹੀ ਹੈ। ਮੈਸੇਜ ਆਇਆ ਸੀਗਾ, ਫੋਨ ਆਇਆ ਪਹਿਲਾਂ, ਮੈਸੇਜ ਆਇਆ ਸੀਗਾ ਕਿ ਇਮੀਗ੍ਰੇਸ਼ਨ ਹੋ ਰਹੀ ਹੈ। ਹੁਣ ਦੁਬਾਰਾ ਨਹੀਂ ਗੱਲ ਹੋਈ।
ਅੱਛਾ, ਤੇ ਭਾਜੀ, ਇਹ ਕਿੰਨਾ ਪੈਸਾ ਲਾ ਕੇ ਬੱਚਾ ਗਿਆ ਸੀ ਔਰ ਜੋ ਅੱਜ ਹਾਲਾਤ ਬਣੇ, ਉਹ ਕੀ ਬਣੇ ਨੇ?
ਲਗਭਗ 40 ਕੁ ਲੱਖ ਰੁਪਏ ਲੱਗੇ ਆ।
ਅੱਛਾ।
40-42 ਲੱਖ।
40-42 ਲੱਖ।
ਹਾਂਜੀ।
ਤੇ ਕਦੋਂ ਬੱਚਾ ਗਿਆ ਕਦੋਂ ਸੀ ਤੇ ਕਦੋਂ ਉਸ ਦੀ ਜਿਹੜਾ ਹੈ ਵਾਪਸੀ ਹੋਈ?
4 ਜਨਵਰੀ ਨੂੰ ਗਿਆ ਸੀ ਇੱਥੋਂ ਔਰ 28 ਜਨਵਰੀ ਨੂੰ ਕ੍ਰਾਸ ਹੋਏ ਸੀਗੇ ਤੇ ਅੱਜ 17-18 ਦਿਨ ਬਾਅਦ ਡਿਪੋਰਟ ਦੇ 'ਚ ਪਤਾ ਲੱਗਿਆ ਸਾਨੂੰ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇੱਕ ਵਾਰ ਫੇਰ ਤੁਹਾਨੂੰ ਦਿਖਾ ਰਹੇ ਹਾਂ ਕਿ ਲਗਾਤਾਰ ਗੱਡੀਆਂ ਦਾ ਕਾਫਲਾ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਵੇਖ ਰਹੇ ਹੋ ਤੇ ਇਹਨਾਂ ਗੱਡੀਆਂ ਦੇ ਵਿੱਚ ਉਹ ਜਿਹੜੇ ਵਿਚਾਰੇ ਲੋਕ ਨੇ ਜੋ ਕਿ ਕਾਫਲਾ ਜੋ ਕਿ ਸ਼ਿਕਾਰ ਹੋਏ, ਉਹਨਾਂ ਜਿਹੜੇ ਸੀ ਜਿਹੜੇ ਨੌਜਵਾਨ ਉਹ ਨੇ ਜਿਹੜੇ ਕਿ ਸ਼ਿਕਾਰ ਹੋਏ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਕਿ ਧੋਖਾ ਕੀਤਾ ਔਰ ਧੋਖਾ ਕਰਕੇ ਜਿਹੜਾ ਹੈ ਇਹਨਾਂ ਨੂੰ ਜਿਹੜਾ ਹੈ ਉੱਥੋਂ। ਤਾਂ ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਇਹ ਨੌਜਵਾਨ ਉਦਾਸ ਨੇ ਔਰ ਸਿਰਫ ਇੱਕੋ ਹੀ ਇਹਨਾਂ ਦੇ ਮਨ 'ਚ ਗਿਲਾ ਹੈ ਕਿ ਆਖਿਰਕਾਰ ਉਹਨਾਂ ਨਾਲ ਬੀਤੀ ਕੀ, ਕਿਉਂਕਿ 50-50 ਲੱਖ ਰੁਪਈਆ ਲਾ ਕੇ ਇਹ ਨੌਜਵਾਨਾਂ ਨੂੰ ਜਿਹੜਾ ਹੈ ਇੱਥੋਂ ਭੇਜਿਆ ਗਿਆ ਅਤੇ 50-50 ਲੱਖ ਲਾ ਕੇ ਵੀ ਅੱਜ ਇਹ ਵਾਪਸ ਪਰਤੇ ਨੇ। ਤਸਵੀਰਾਂ ਲਗਾਤਾਰ ਕਾਫਲੇ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਜੋ ਨੌਜਵਾਨ ਡੰਕੀ ਲਾ ਕੇ ਗਏ ਸੀ, ਉਹਨਾਂ ਦੇ ਹਾਲਾਤ ਕੀ ਨੇ ਔਰ ਇਸ ਵੇਲੇ ਵਾਪਸ ਆਪਣੇ ਘਰਾਂ ਨੂੰ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇਖ ਰਹੇ ਹੋ, ਮਾਪੇ ਉਡੀਕ ਰਹੇ ਨੇ ਕਿ ਸ਼ਾਇਦ। ਤਾਂ ਬਿਲਕੁਲ ਜਹਾਜ਼ 'ਚ ਹਥਕੜੀਆਂ ਲੱਗੀਆਂ ਨੇ, ਇਸ ਤਰ੍ਹਾਂ ਦੇ ਇਸ਼ਾਰੇ ਜਿਹੜੇ ਨੇ ਨੌਜਵਾਨਾਂ ਵੱਲੋਂ ਕੀਤੇ ਗਏ ਨੇ। ਪਰ ਤੁਸੀਂ ਦੇਖੋ ਕਿ ਇੱਥੇ ਲਗਾਤਾਰ ਕਾਫਲਾ ਚੱਲ ਰਿਹਾ ਹੈ, ਪਰਿਵਾਰਕ ਮੈਂਬਰ ਵੀ ਮੌਜੂਦ ਨੇ। ਬਾਈ, ਕੀ ਕਿਹਾ ਉਹਨਾਂ ਨੇ ਫੈਮਿਲੀ ਨੇ ਔਰ ਤੁਸੀਂ ਕਿੰਨੀ ਦੇਰ ਤੋਂ ਖੜੇ ਹੋ ਇੱਥੇ?
ਉਹ ਅਸੀਂ ਤਾਂ ਇੱਥੇ 9 ਵਜੇ ਦੇ ਆਏ ਆ ਸਰ, 9 ਵਜੇ ਦੇ ਆਏ। ਸਾਨੂੰ ਤੇ ਇਹ ਵੀ ਨਹੀਂ ਦੱਸਣ ਪੁੱਛਣ ਕੋਈ ਡਏ, ਭਤੀਜਾ ਸਾਡਾ ਆ ਰਿਹਾ ਵਾ। 9 ਵਜੇ ਦੇ ਆਏ, ਕਮ ਸੇ ਕਮ ਸਰਕਾਰ ਨੂੰ ਇਹ ਤੇ ਦੱਸ ਦੇਣਾ ਚਾਹੀਦਾ ਵੀ ਜੇ ਨਹੀਂ ਬੱਚੇ ਇੱਥੇ ਹੈਂਡਓਵਰ ਕਰਨੇ ਤੇ ਆਹ ਜਿਹੜੇ ਇੰਨੇ ਪਰਿਵਾਰ ਠੰਡ 'ਚ ਮਰਨ ਡੇ ਤੇ ਘਰ ਨੂੰ ਜਾਣ। ਹੁਣ ਇੱਥੇ 5 ਵਜਣ ਡੇ ਤੇ ਕਹਿਤਾ ਜੀ ਇੱਥੋਂ ਗੱਡੀਆਂ ਰਾਹੀਂ ਇਹ ਥਾਣੇ ਮਿਲਣੇ ਆ। ਇਹ ਕੋਈ ਅੱਤਵਾਦੀ ਥੋੜ੍ਹੀ ਆ ਵੀ ਥਾਣੇ ਮਿਲਣੇ ਆ।
ਇੱਕ ਪਾਸੇ ਸਰਕਾਰ ਬੜਾ ਪਿਆਰ ਜਤਾ ਰਹੀ ਹੈ ਜੀ ਕਿ ਬਹੁਤ ਅਸੀਂ ਉਹਨਾਂ ਦੀ ਕੇਅਰ ਕਰ ਰਹੇ ਹਾਂ।
ਕੇਅਰ ਅਸੀਂ ਵੇਖ ਲਈ ਆ 10 ਵਜੇ ਦੀ, ਬਹੁਤ ਜ਼ਿਆਦਾ ਕੇਅਰ, ਕੇਅਰ ਵਾਲੇ ਰਿਕਾਰਡ ਹੀ ਟੁੱਟ ਗਏ ਆ। ਸਾਰੀ ਜਨਤਾ ਵੇਖਣ ਡਈ ਆ ਕੇਅਰ, ਬਹੁਤ ਤਕੜਾ ਕੇਅਰ ਦਾ ਇੰਤਜ਼ਾਮ ਕੀਤਾ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇੱਕ ਹੋਰ ਵੀ ਪਰਿਵਾਰਕ ਮੈਂਬਰ ਨੇ। ਭਾਜੀ, ਕੋਈ ਦੱਸਿਆ ਗਿਆ ਕੁਛ ਤੁਹਾਨੂੰ, ਕੋਈ ਗੱਲਬਾਤ?
ਸਾਨੂੰ ਕੁਝ ਨਹੀਂ ਦੱਸਿਆ। ਅਸੀਂ 10 ਵਜੇ ਤੋਂ ਲੈ ਕੇ ਹੁਣ 5:30 ਹੋਣ ਡਿਆ, ਉਡੀਕਣ ਡਏ ਆ। ਸਾਨੂੰ ਅਜੇ ਤੱਕ ਹੀ ਸਾਡੇ ਬੱਚੇ ਬਾਰੇ ਕੁਝ ਨਹੀਂ ਦੱਸਿਆ। ਕਹਿ ਰਹੇ ਕਿ ਹੁਣ ਜਾਓ ਤੁਸੀਂ, ਘਰਾਂ ਪਹੁੰਚਣਗੇ ਬੱਚੇ। ਸਾਨੂੰ ਸ਼ਾਮੀਂ ਦੱਸ ਦਿੰਦੇ, ਅਸੀਂ ਸਾਰੀ ਰਾਤ ਇੱਥੇ ਜਾਗਦਿਆਂ ਜਗਰਾਤਾ ਕੱਟ ਲਿਆ।
ਬੁਢਾਪੇ 'ਚ ਅਸੀਂ ਇੱਥੇ ਠੰਡ 'ਚ ਮੰਡੇ, ਕਮ ਸੋ ਕਮ ਇਹਨਾਂ ਨੂੰ ਇਹ ਤੇ ਦੱਸ ਦੇਣਾ ਚਾਹੀਦਾ ਨਾ ਵੀ ਤੁਹਾਡੇ ਬੱਚੇ ਇੱਥੇ ਨਹੀਂ ਮਿਲਣੇ, ਉੱਥੇ ਹੈਂਡਓਵਰ ਕਰਾਂਗੇ। ਤੇ ਅਸੀਂ ਤਾਂ ਨਾ ਇੱਥੇ ਖੱਜਲ ਖਰਾਬੀ ਹੋਈ ਹੈ ਠੰਡ 'ਚ, ਬਜ਼ੁਰਗ ਆਦਮੀ।
ਹੁਣ ਵੀ ਕਿਸੇ ਨੂੰ ਮਿਲਾਇਆ ਨਹੀਂ ਜਾ ਰਿਹਾ, ਕੋਈ ਦੱਸਿਆ ਵੀ ਨਹੀਂ
ਤੱਕ ਕੋਈ ਜਾਣਕਾਰੀ ਨਹੀਂ।
ਕੋਈ ਗੱਲਬਾਤ ਨਹੀਂ ਸਾਨੂੰ ਅਜੇ ਤੱਕ।
ਪਤਾ ਹੀ ਨਹੀਂ ਤੁਹਾਡਾ ਬੱਚਾ ਕਿੱਥੇ ਆ?
ਕੋਈ ਜਾਣਕਾਰੀ ਨਹੀਂ ਸਾਨੂੰ ਅਜੇ ਤੱਕ, ਕੋਈ ਜਾਣਕਾਰੀ ਨਹੀਂ।
ਲਿਸਟ 'ਚ ਨਾਮ ਆ, ਸਾਰਿਆਂ ਨੂੰ ਪੁੱਛਿਆ, ਬਾਕੀ ਸਾਨੂੰ ਬੱਚੇ ਬਾਰੇ ਹਾਲੇ ਤੱਕ ਵੀ ਕੋਈ ਜਾਣਕਾਰੀ ਨਹੀਂ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਕਿਵੇਂ ਖਾਨਾ ਪੂਰਤੀ ਹੋ ਰਹੀ ਹੈ ਤੇ ਪਰਿਵਾਰਕ ਮੈਂਬਰ ਜਿਹੜੇ ਇਸ ਵੇਲੇ ਗੁੱਸੇ 'ਚ ਨੇ। ਤਾਂ ਇਹ ਇਸ ਵੇਲੇ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ।
ਹੁਣ ਅਸੀਂ ਕਾਰਵਾਈ ਮੰਗਾਂਗੇ, 40 ਲੱਖ ਗਿਆ ਜੀ, ਬਾਕੀ ਸਾਨੂੰ
ਹੋਰ ਦੇਖੋ ਤੁਸੀਂ ਗੱਡੀਆਂ 'ਚ ਤਸਵੀਰਾਂ ਲਗਾਤਾਰ ਕਿ ਨੌਜਵਾਨ ਜਿਹੜੇ ਆ ਰਹੇ ਨੇ, ਉਹਨਾਂ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਲੜਕੀਆਂ ਵੀ ਸ਼ਾਮਲ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੋਂ ਸਾਂਝੀਆਂ ਕਰ ਰਹੇ ਹਾਂ ਕਿ ਡੰਕੀ ਲਾ ਕੇ ਗਏ ਜਿਹੜੇ ਨੌਜਵਾਨ, ਉਹਦੇ ਵਿੱਚ ਇੱਕ ਲੜਕੀ ਵੀ ਸ਼ਾਮਲ ਹੈ। ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਹੁਣ ਉਹ ਵਾਪਸ ਆਪਣੇ ਘਰਾਂ ਨੂੰ ਪਰਤ ਰਹੇ ਨੇ ਤੇ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਜਿਹੜੇ ਨੇ ਜਾ ਰਹੇ ਨੇ। ਔਰ ਦੂਜੇ ਪਾਸੇ ਪਰਿਵਾਰਕ ਮੈਂਬਰ ਵਿਚਾਰੇ ਤੁਸੀਂ ਦੇਖੋ ਬਾਹਰ ਬੈਠੇ ਨੇ, ਉਹ ਇਸ ਵੇਲੇ ਉਦਾਸ ਨੇ, ਤਾਂ ਕਹੀ ਉਹਨਾਂ ਦਾ ਜਿਹੜਾ ਹੈ ਉਹਨਾਂ ਨੂੰ ਸੁਨੇਹਾ ਨਹੀਂ ਦਿੱਤਾ ਜਾ ਰਿਹਾ। ਬਾਈ, ਕੋਈ ਮੈਸੇਜ ਆਇਆ ਤੁਹਾਨੂੰ ਕੁਛ ਅੰਦਰੋਂ?
ਸਾਨੂੰ ਤੇ ਕੋਈ ਮੈਸੇਜ ਹੁਣ ਨਹੀਂ ਆਇਆ, ਬੱਚੇ ਦਾ ਲਿਸਟ 'ਚ ਨਾਂ ਆਇਆ ਸੀ, ਅਸੀਂ ਬੱਚਾ ਲੈਣ ਆ ਗਏ ਹਾਂ, ਸਾਨੂੰ ਨਹੀਂ ਦਿੱਤਾ ਜਾ ਰਿਹਾ ਬੱਚਾ।
ਕਿਹੜੇ ਕਿਹੜੇ ਪਿੰਡ ਤੋਂ ਆਏ ਜੀ, ਕਿਹੜੇ ਸ਼ਹਿਰ?
ਅਸੀਂ ਰਾਜਪੁਰਾ ਸ਼ਹਿਰ ਤੋਂ ਆਏ ਹਾਂ, ਪਟਿਆਲੇ ਤੋਂ ਜੀ।
ਅੱਛਾ ਜੀ।
ਹਾਂਜੀ।
ਕੀ ਕਿਹਾ ਕੀ ਤੁਹਾਨੂੰ?
ਸਾਨੂੰ ਕੁਝ ਨਹੀਂ ਕਿਹਾ। ਭਗਵੰਤ ਮਾਨ ਪੰਜਾਬ ਦੇ ਸੀਐਮ ਨੇ ਕਿਹਾ ਸੀ ਬੱਚੇ ਦੇ ਮਾਤਾ ਪਿਤਾ ਆਉਣਗੇ, ਅਸੀਂ ਬੱਚੇ ਦੇਵਾਂਗੇ ਉਹਨਾਂ ਨੂੰ। ਸਾਨੂੰ ਬੱਚੇ ਨਹੀਂ ਮਿਲੇ, ਸਾਨੂੰ ਦੱਸ ਨਹੀਂ ਰਹੇ ਕਿਹੜੀ ਗੱਡੀ 'ਚ ਜਾ ਰਹੇ ਨੇ ਬੱਚੇ ਸਾਡੇ ਜੀ।
ਅੱਛਾ, ਕਿੰਨੇ ਲੱਖ ਲਾ ਕੇ
ਇਦਾਂ ਕਰ ਰਹੇ ਨੇ ਸਾਰੇ ਜਿੱਦਾਂ ਸਾਡੇ ਬੱਚੇ ਉੱਥੋਂ ਡਾਕਾ ਮਾਰ ਕੇ ਆਏ ਹੋਣ। ਬਹੁਤ ਹੀ ਧੱਕਾ ਹੋ ਰਿਹਾ ਜੀ।
ਨਹੀਂ ਤੇ ਕਿੰਨੇ ਪੈਸੇ ਲਾ ਕੇ ਬੇਟਾ ਗਿਆ ਸੀ ਤੇ ਕੀ?
ਬੱਚੇ ਦਾ ਅਸੀਂ 54 ਲੱਖ ਦੀ ਗੱਲ ਕੀਤੀ ਸੀ ਜੀ।
ਅੱਛਾ ਜੀ, ਤੇ ਕੀ ਕਿਹਾ ਕੀ ਗਿਆ ਸੀ?
ਹਾਂਜੀ। ਕਿਹਾ ਗਿਆ ਸੀ ਤੁਹਾਡਾ ਬੱਚਾ ਉੱਥੇ ਪਹੁੰਚੇਗਾ ਜੀ, ਵਧੀਆ ਪੈਸੇ ਕਮਾਏਗਾ। ਇਹਨਾਂ ਨੇ ਜਦੋਂ ਟਰੰਪ ਸਰਕਾਰ ਆਈ ਹੈ, ਬਸ ਬੱਚਾ ਸਾਡਾ ਡਿਪੋਰਟ ਹੋ ਗਿਆ ਜੀ। ਇਹਨਾਂ ਨੇ 2 ਮਹੀਨੇ ਕੈਂਪ 'ਚ, 3 ਮਹੀਨੇ ਕੈਂਪ 'ਚ ਰੱਖਿਆ ਸਾਡਾ ਬੱਚਾ ਜੀ, ਵਾਪਸ ਆ ਗਿਆ। ਏਜੰਟਾਂ ਨੇ ਸਾਡੇ ਨਾਲ ਬਹੁਤ ਹੀ ਵੱਡਾ ਧੋਖਾ ਕੀਤਾ ਜੀ।
ਸਰਕਾਰ ਕਹਿ ਰਹੀ ਸੀ ਇੱਥੇ ਕੇਅਰ ਕੀਤੀ ਜਾਏਗੀ, ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਨੂੰ ਦਿੱਤਾ ਜਾਏਗਾ, ਔਰ ਤੁਹਾਨੂੰ ਕੋਈ ਦੱਸਿਆ ਗਿਆ? ਤੁਸੀਂ ਕਿੰਨੇ ਵਜੇ ਦੇ ਆਏ ਹੋ ਇੱਥੇ?
ਅਸੀਂ 8:30 ਵਜੇ ਦੇ ਆਏ ਜੀ ਰਾਤ ਦੇ। ਜੇ ਸਰਕਾਰ ਸਾਡੀ ਮਦਦ ਕਰੇਗੀ ਤੇ ਅਸੀਂ ਜੀ ਆਇਆਂ ਨੂੰ ਸਰਕਾਰ ਨੂੰ ਕਹਿੰਦੇ ਆ, ਸਾਡੀ ਗਰੀਬਾਂ ਦੀ ਸੁਣੇ, ਅਸੀਂ ਇੰਨਾ ਇੰਨਾ ਪੈਸਾ ਲਾ ਅੰਬਾਲੇ ਦਾ ਜੀ।
ਤੁਹਾਡੇ ਲੋਕਲ ਸ਼ਹਿਰ ਦਾ ਸੀਗਾ? ਅੰਬਾਲੇ ਦਾ।
ਅੰਬਾਲੇ ਦਾ।
ਤੇ ਪੂਰੇ ਪੈਸੇ ਦੇ ਚੁੱਕੇ ਜੀ, ਹੁਣ ਸਭ ਕੁਝ ਖਤਮ ਹੋ?
ਅਸੀਂ 40 ਲੱਖ ਰੁਪਇਆ ਦੇ ਚੁੱਕੇ ਆ ਜੀ, ਉਹਨਾਂ ਦਾ 12 ਲੱਖ ਰੁਪਇਆ ਰਹਿੰਦਾ ਜੀ।
ਹਲੇ ਰਹਿੰਦਾ ਤੇ ਮੰਗ ਰਹੇ ਨੇ ਹਲੇ?
ਉਹ ਮੰਗ ਰਹੇ ਨੇ। ਸਾਡਾ ਬੱਚਾ 3 ਮਹੀਨੇ ਇਹਨਾਂ ਨੇ ਕਿਡਨੈਪ ਕਰੀ ਰੱਖਿਆ ਜੀ। 12 ਲੱਖ ਰੁਪਇਆ ਦਿਓ ਤੇ ਤੁਹਾਡਾ ਬੱਚਾ ਦੇਵਾਂਗੇ, ਅੱਗੇ ਟਪਾਵਾਂਗੇ। ਅਸੀਂ ਆਖਿਆ 12 ਲੱਖ ਚੱਕੋ, ਸਾਨੂੰ ਬੱਚਾ ਦੱਸੋ। ਇਹਨਾਂ ਨੇ ਸਾਡਾ ਬੱਚਾ 3 ਮਹੀਨੇ ਲੁਕੋ ਕੇ ਰੱਖਿਆ ਜੀ। ਕਿਸ ਟਾਈਮ ਇਹਨਾਂ ਨੇ ਕੰਧ ਟਪਾਈ ਏ, ਕਦੋਂ ਇਹਨਾਂ ਨੇ ਅੱਗੇ ਕੀਤਾ ਰਿਸੀਵ, ਸਾਨੂੰ ਕੋਈ ਪਤਾ ਨਹੀਂ ਲੱਗਾ। ਸਾਨੂੰ ਤੇ ਕੱਲ੍ਹ ਹੀ ਪਤਾ ਲੱਗਾ ਜਦੋਂ ਸਾਡੇ ਬੱਚੇ ਦਾ ਨਾਂ ਆ ਰਿਹਾ ਸੀਗਾ ਜੀ।
ਤੇ ਹੁਣ ਤੇ ਕਿੰਨੀ ਕੁ ਦੇਰ ਪਹਿਲਾਂ ਬੱਚਾ ਤੁਹਾਡਾ ਗਿਆ ਸੀ ਉੱਥੇ?
ਸਾਡੇ ਬੱਚੇ ਨੂੰ 5 ਮਹੀਨੇ ਹੋ ਗਏ ਨੇ ਗਏ ਨੂੰ ਜੀ।
ਤੇ ਗੱਲਬਾਤ ਹੁੰਦੀ ਸੀ ਵਿੱਚ?
ਨਹੀਂ, ਬਸ ਸਾਡੀ ਗੱਲਬਾਤ ਇੱਕ ਮਹੀਨਾ ਹੀ ਹੋਈ, ਜਦੋਂ ਏਜੰਟਾਂ ਨੇ ਦੁਬਈ ਸਾਡਾ ਬੱਚਾ ਰੱਖਿਆ ਜੀ। ਇਹ ਏਜੰਟ ਦੁਬਈ ਵੀ ਰੱਖਦੇ ਨੇ ਲਿਜਾ ਕੇ ਜੀ। ਉਦੋਂ ਗੱਲਬਾਤ ਹੋਈ ਹੈ, ਜਦੋਂ ਮੈਕਸੀਕੋ ਬੱਚਾ ਪਹੁੰਚ ਗਿਆ, ਉਸ ਤੋਂ ਬਾਅਦ ਸਾਡੀ ਕੋਈ ਗੱਲਬਾਤ ਨਹੀਂ ਹੋਈ ਜੀ।
ਤੇ ਫਿਰ ਕਹਿੰਦੇ ਜੀ 12 ਲੱਖ ਰੁਪਏ ਦਿਓ।
12 ਲੱਖ ਦਿਓ, 40 ਲੱਖ ਰੁਪਏ ਅਸੀਂ ਇਹਨਾਂ ਨੂੰ ਦੇ ਚੁੱਕੇ ਹਾਂ ਜੀ।
ਤਾਂ ਬਿਲਕੁਲ ਇਹਨਾਂ ਦੀ ਵੀ ਕਹਾਣੀ।
ਮੇਰਾ ਨਾਮ ਮਲਕੀਤ ਸਿੰਘ ਜੀ। ਮਲਕੀਤ ਸਿੰਘ ਜੀ।
ਤੁਸੀਂ ਵੇਖੋ ਕਿ ਇਹਨਾਂ ਦੀ ਵੀ ਕਹਾਣੀ ਕੁਝ ਇਸ ਤਰ੍ਹਾਂ ਨਹੀਂ ਹੈ ਕਿ 50 ਲੱਖ ਦੇ ਤਕਰੀਬਨ ਉਹਨਾਂ ਨੂੰ ਬੱਚੇ ਨਾਲ ਗੱਲਬਾਤ ਹੋਈ ਸੀ, 40 ਲੱਖ ਜਿਹੜਾ ਹੈ ਦੇ ਚੁੱਕੇ ਨੇ, ਤਾਂ 12 ਲੱਖ ਰੁਪਈਆ ਹਾਲੇ ਵੀ ਏਜੰਟ ਮੰਗ ਰਿਹਾ ਹੈ। ਉਹ ਕਹਿ ਰਿਹਾ ਹੈ ਕਿ ਅਗਰ ਪੈਸੇ ਨਾ ਦਿੱਤੇ ਤਾਂ ਜਿਹੜਾ ਹੈ ਉਹਦੇ ਤੇ ਕਾਰਵਾਈ ਹੋਏਗੀ। ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਗੱਡੀਆਂ ਜਿਹੜੀਆਂ ਨੇ ਇਸ ਵੇਲੇ ਆ ਰਹੀਆਂ ਨੇ ਔਰ ਸਵੇਰ ਦਾ ਸਮਾਂ ਹੋ ਚੁੱਕਾ ਹੈ, ਲੇਕਿਨ ਫਿਲਹਾਲ ਹਾਲੇ ਵੀ ਜਿਹੜੇ ਨੇ ਨੌਜਵਾਨ ਵਾਪਸ ਆ ਰਹੇ। ਸਰ, ਕਿੱਥੋਂ ਬੱਚਾ ਤੁਹਾਡਾ, ਕੀ ਕਹਿਣਾ ਚਾਹੋਗੇ?
हाँ जी।
आपका भी बच्चा अंदर?
हाँ जी।
कहाँ से हैं आप?
हरियाणा से जी।
हरियाणा से। कितने पैसे लगाकर बच्चे को भेजा था?
भाई, वो भाई ने बेरा, मैं साथ में आ रहा हूँ जैसे मतलब।
अच्छा, तो कितने पैसे बताया उन्होंने?
वो अभी कुछ जिक्रा नहीं कर रहे, अभी बाहर निकलने वाला है बंदा, जब भी पता चलेगा भाई कि कुछ क्या क्या नहीं है, क्या नहीं।
हाँ, तो
बाकी नाइंसाफी कर रहे हैं ये कि भाई बच्चों को मतलब लेना आ रहे हैं तो यहीं दे दो, क्यों वो कर रहे हैं पब्लिक के सामने?
तो आपको क्या बोला गया अभी तक, आपको क्या बताया गया?
कुछ मैसेज नहीं है कि भाई हम कहाँ छोड़ेंगे, कहाँ नहीं छोड़ेंगे, अभी तक कोई मैसेज नहीं कर रहे
तो आप रात को कितने बजे यहाँ पर आ गए थे?
हम रात को शाम को 7 बजे से हैं यहीं पे।
अच्छा, तो कोई मैसेज आपको दिया गया?
नहीं, कोई नहीं मैसेज दिया जी।
तो क्या कहते हैं अभी?
तो क्या कहेंगे भाई, हमारा बच्चा हमने सुरक्षित मिल जाए।
पैसे कितने लगाए थे, कुछ पता?
पैसे के बाद में करेंगे अगर जे कि भाई क्या कुछ करना, क्या नहीं करना।
एजेंट कहाँ का था सर?
सोनीपत।
ਸੋਨੀਪਤ ਦਾ। ਤਾਂ ਤੁਸੀਂ ਵੇਖੋ ਕਿ ਜਾਲ ਕਿੱਡਾ ਵੱਡਾ ਹੈ, ਕੱਲਾ ਇੱਕ ਸ਼ਹਿਰ ਦਾ ਨਹੀਂ ਬਲਕਿ ਹੋਰ ਵੀ ਜਿਹੜੇ ਸ਼ਹਿਰਾਂ ਤੇ ਹਰਿਆਣੇ ਦੇ ਲੋਕਾਂ ਨੇ ਵੀ ਆਪਣਾ। ਬਾਈ, ਤੁਸੀਂ ਲੈਣ ਆਏ ਜੇ ਸਰ? ਇਹ ਬਿਲਕੁਲ ਤੁਸੀਂ ਦੇਖੋ ਕਿ ਇੱਥੇ ਪਰਿਵਾਰ ਮੈਂਬਰ ਨੇ, ਤਾਂ ਉਹਨਾਂ ਨਾਲ ਗੱਲਬਾਤ ਲਗਾਤਾਰ ਚੱਲ ਰਹੀ ਹੈ। ਤਾਂ ਤੁਸੀਂ ਦੇਖੋ ਕਿ ਇਹ ਉਡੀਕ ਰਹੇ ਨੇ ਕਿ ਕਦੋਂ ਉਹਨਾਂ ਦਾ ਬੰਦਾ ਆਏਗਾ ਔਰ ਸਵੇਰ ਦੇ ਤਕਰੀਬਨ 5 ਵਜੇ ਤੋਂ ਵੀ ਸਮਾਂ ਉੱਤੇ ਹੋ ਚੁੱਕਾ ਹੈ, ਪਰ ਇਹਨਾਂ ਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਕਿ ਇਹਨਾਂ ਦਾ ਬੱਚਾ ਹੈ ਕਿੱਥੇ। ਤਾਂ ਦੂਸਰੇ ਪਾਸੇ ਇਸ ਰਸਤੇ ਰਾਹੀਂ ਜਿਹੜਾ ਐਵੀਏਸ਼ਨ ਕਲੱਬ ਹੈ, ਉੱਥੋਂ ਬੈਰੀਕੇਟਿੰਗ ਕੀਤੀ ਹੋਈ ਹੈ ਔਰ ਉਸ ਬੈਰੀਕੇਟਿੰਗ ਦੇ ਨਾਲ ਇੱਥੋਂ ਲਗਾਤਾਰ ਜਿਹੜੇ ਨੇ ਲੋਕ ਆਉਂਦੇ ਨਜ਼ਰ ਆ ਰਹੇ। ਇੱਕ ਹੋਰ ਗੱਡੀ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ। ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਨੌਜਵਾਨ ਨੇ ਉਹ ਆ ਰਹੇ ਨੇ ਅਤੇ ਉਹ ਕਿਹਨਾਂ ਮੁਸ਼ਕਲਾਂ 'ਚ ਗਏ ਸੀ, ਇਸ ਬਾਰੇ ਉਹਨਾਂ ਨੇ ਖੁਦ ਬਿਆਨ ਕੀਤਾ ਹੈ। ਹਰਿਆਣੇ ਤੋਂ ਵੀ ਲੋਕ ਆਏ ਨੇ, ਬੱਚਾ ਪੈਸਾ ਲਾ ਕੇ ਗਿਆ, ਲੇਕਿਨ ਹਾਲੇ ਤੱਕਨ ਕੁਛ ਪਤਾ ਨਹੀਂ ਲੱਗ ਰਿਹਾ ਕਿ ਆਖਿਰਕਾਰ ਬੱਚੇ ਕਦੋਂ ਬਾਹਰ ਆਉਣਗੇ। ਕਈਆਂ ਨੂੰ, ਪੇਰੈਂਟਸ ਨੂੰ ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਥਾਣੇ ਹੈਂਡਓਵਰ ਕੀਤਾ ਜਾਏਗਾ ਬੱਚਾ। ਤਾਂ ਦੂਸਰੇ ਪਾਸੇ ਦੀ ਤਸਵੀਰ, ਪਰਿਵਾਰ ਉਡੀਕ ਰਹੇ ਨੇ ਔਰ ਸਵਾਲ ਹੈ ਕਿ ਐਡਾ ਲੰਬਾ ਜਿਹੜਾ ਨੈਕਸਸ ਹੈ, ਉਸ ਨੂੰ ਹੁਣ ਖਤਮ ਕਿਵੇਂ ਕੀਤਾ ਜਾਏਗਾ? 50-50 ਲੱਖ ਰੁਪਇਆ ਲਾ ਕੇ ਗਏ ਨੇ, ਕੋਈ ਅੰਬਾਲੇ ਤੋਂ ਨੇ, ਕੋਈ ਰਾਜਪੁਰਾ ਤੋਂ ਨੇ, ਕੋਈ ਅੰਮ੍ਰਿਤਸਰ ਤੋਂ ਨੇ, ਕੋਈ ਗੁਰਦਾਸਪੁਰ ਤੋਂ ਨੇ, ਕੋਈ ਜਲੰਧਰ ਤੋਂ ਨੇ, ਕਪੂਰਥਲਾ ਤੋਂ, ਸਭ ਵੱਖ-ਵੱਖ ਸ਼ਹਿਰਾਂ ਦੇ ਨੇ ਔਰ ਸਭ ਦੀ ਜਿਹੜੀ ਅਮਾਉਂਟ ਜਿਹੜੀ ਇੱਕ ਸਾਹਮਣੇ ਆ ਰਹੀ ਹੈ, ਉਹ 50 ਲੱਖ ਹੈ। ਮਤਲਬ 50 ਲੱਖ ਰੁਪਇਆ ਲਾ ਕੇ ਇੱਕ ਨੌਜਵਾਨ ਬਾਹਰ ਜਾਂਦਾ ਹੈ ਔਰ ਸੋਚਦਾ ਹੈ ਕਿ ਸ਼ਾਇਦ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੇਗਾ, ਪਰ ਅੱਜ ਹਾਲਾਤ ਇਹ ਨੇ ਕਿ 50 ਦਾ 50 ਲੱਖ ਰੁਪਇਆ ਇਸ ਵੇਲੇ ਮਿੱਟੀ ਹੁੰਦਾ ਨਜ਼ਰ ਆ ਰਿਹਾ ਹੈ ਔਰ ਇਸ ਦੀ ਕੋਈ ਭਰਪਾਈ ਨਹੀਂ ਹੈ। ਹੁਣ ਸਰਕਾਰਾਂ ਜਿਹੜੀਆਂ ਕਹਿ ਰਹੀਆਂ ਨੇ ਕਿ ਅਸੀਂ ਇਹਨਾਂ ਦਾ ਰੀਹੈਬ ਕਰਾਵਾਂਗੇ, ਪਰ ਕਿਸ ਤਰ੍ਹਾਂ ਹੋਊਗਾ? ਇੰਨੇ ਪੈਸੇ ਜਿਹੜੇ ਦਿੱਤੇ ਨੇ, ਉਹ ਵਾਪਸ ਕਿਵੇਂ ਆਉਣਗੇ? ਏਜੰਟ ਜਿਹੜੇ ਨੇ ਵੱਖ-ਵੱਖ ਨੇ, ਕੋਈ ਅੰਬਾਲੇ ਦਾ ਹੈ, ਕੋਈ ਸੋਨੀਪਤ ਦਾ ਹੈ, ਔਰ ਇਹ ਸਾਰਾ ਨੈਕਸਸ ਦੇਸ਼ ਦੇ ਵਿੱਚ ਚੱਲ ਰਿਹਾ ਹੈ, ਜਿਸ ਬਾਰੇ ਸਰਕਾਰ ਨੂੰ ਕੁਝ ਨਹੀਂ ਪਤਾ। ਪਰ ਇਸ ਵੇਲੇ ਜੋ ਹਾਲਾਤ ਨੇ ਕਿ ਜੋ ਇਸ ਵਾਰ ਡੰਕੀ ਲਾ ਕੇ ਵਿਦੇਸ਼ ਗਏ ਸੀ ਨੌਜਵਾਨ, ਉਹ ਇੱਥੇ ਭਾਰਤ ਪਰਤ ਚੁੱਕੇ ਨੇ। ਪਰਿਵਾਰਾਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਜਿਹੜੇ ਬਾਹਰ ਸਾਰੀ ਸਾਰੀ ਰਾਤ ਉਡੀਕਦੇ ਰਹੇ, ਉਹਨਾਂ ਨੇ ਵੀ ਆਪਣਾ ਦਰਦ ਬਿਆਨ ਕੀਤਾ ਹੈ। ਹੁਣ ਦੇਖਣਾ ਹੋਏਗਾ ਕਿ ਸਰਕਾਰਾਂ ਕੋਈ ਐਸਾ ਕੰਮ ਕਰਨ ਜਿਹਦੇ ਨਾਲ ਕਿ ਇਹਨਾਂ ਪਰਿਵਾਰਾਂ ਦਾ ਕੁਝ ਪਾਲਣ ਪੋਸ਼ਣ ਸਹੀ ਤਰੀਕੇ ਨਾਲ ਹੋ ਸਕੇ। ਫਿਲਹਾਲ ਲੱਖਾਂ ਰੁਪਏ ਲਾ ਕੇ ਜਿਹੜਾ ਹੈ ਪਰਿਵਾਰ ਅੱਜ ਵੀ ਉਡੀਕ ਰਹੇ ਨੇ ਇੱਕ ਸਰਕਾਰ ਦੀ ਮਦਦ ਨੂੰ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।